ਜਿਗਰਾ ਚਾਹੀਦਾ ਮਜੀਠੀਏ ਵਰਗੇ ਨੂੰ ਹੱਥ ਪਾਉਣ ਵਾਸਤੇ ਜਿਗਰਾ ਚਾਹੀਦਾ بڑے ਫੋਨ ਆਏ ਸਾਨੂੰ ਕਹਿੰਦੇ ਤੂੰ ਨਾ ਪੰਗੇ ਲਓ ਬਈ ਯਾਰੇ ਵੱਡੇ ਨੇ ਆਏ ਨੇ ਮੈਂ ਕਿਹਾ ਵੱਡੇ ਨੇ ਵੱਡੇ ਹੋਣਗੇ ਘਰੇ ਹੋਣਗੇ ਕਾਨੂੰਨ ਤੋਂ ਵੱਡੇ ਨਹੀਂ ਹੈਗੇ ਜਿੱਦੇ ਸਾਰਾ ਕੁਝ ਮਿਲ ਗਿਆ ਜਾ ਨਾਬੇ ਜਾ ਕੇ ਕਰੇ ਦਰਸ਼ਨ ਉਹਦੇ ਹੁਣ ਕਹਿੰਦੇ ਕਿ ਮੈਨੂੰ ਆਹ ਦਿਓ ਬੈਰ ਕੱਟ ਦਿਓ ਮੈਂ ਕਿਹਾ ਕੀ ਗੱਲ ਜਮਰੌਦ ਦਾ ਕੱਲਾ ਜਿੱਤ ਕੇ ਆਇਆ ਬੈਰ ਕੱਟ ਦੀਏ ਲੋਕਾਂ ਨੇ ਧੀਆਂ ਪੁੱਤਾਂ ਨੂੰ ਮਾਰ ਕੇ ਆਇਆ 70 ਪਿਛਾ ਕੇ ਆਇਆ ਚੁੱਟੇ ਰੰਗ ਦੇ ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਨਾਕੇ ਤੇ ਬੈਰਲ ਜਾਂਦੀ ਸੀ ਇੰਨੇ ਨੰਬਰ ਗੱਡੀਆਂ ਰੋਕਣੀ ਨਹੀਂ ਮਾਲ ਜਾ ਰਿਹਾ ਸਮਾਨ ਜਾ ਰਿਹਾ ਕਮਾਲ ਹੈ ਯਾਰ ਨਸਲ ਕੁਸ਼ੀਆਂ ਦੇ ਕੇਸ ਚੱਲਨੇ ਚਾਹੀਦੇ ਨਸਲ ਕੁਸ਼ੀਆਂ ਦੇ ਇਹਨਾਂ ਤੇ ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਦੇ ਇਹਨਾਂ ਨੇ ਜਿਹੜੇ ਚ ਮੈਨੂੰ ਆਹ ਦਿਓ ਖਾਣ ਨੂੰ ਆਹ ਸਰਾਣਾ ਦਿਓ ਆਹ ਦਿਓ ਲੈ ਦੱਸ ਭੂਆ ਦੇ ਪਿੰਡ ਆਏ ਉਹ ਤਾਂ ਉਹ ਹੀ ਮਿਲੂ ਜਿਹੜਾ ਭਾਈ ਉਥੇ ਵਾਕਿਆਂ ਨੂੰ ਮਿਲਦਾ ਆ ਸਾਰੇ ਹੀ ਲੱਗ ਗਏ ਉਹਦੇ ਨਾਲ ਉਹਦੇ ਹੱਕ 'ਚ ਕੈਪਟਨ ਮਰਿੰਦਰ ਉਹਦੇ ਹੱਕ 'ਚ ਬੋਲਿਆ ਚੰਨੀ ਉਹਦੇ ਹੱਕ 'ਚ ਬਿੱਟੂ ਉਹਦੇ ਹੱਕ 'ਚ ਖੈਰਾ ਉਹਦੇ ਹੱਕ 'ਚ ਸਾਰੀ ਚੰਨੀ ਨੂੰ ਤਾਂ ਜਦੋਂ ਲੋਕਾਂ ਨੇ ਕਿਹਾ ਕਹਿੰਦੇ ਗਲਤ ਬੋਲ ਗਿਆ ਨਾ ਓਏ ਤਈ ਤਈ ਵੀ ਕੀਤਾ ਸੀ ਅੱਛਾ ਕਹਿੰਦਾ ਆਪਾਂ ਮਾਫੀ ਮੰਗ ਲੈਣਾ ਕਹਿੰਦਾ ਮੈਂ ਤਾਂ ਕਿਤੇ ਪ੍ਰਗਟ ਫੜ ਲਿਆ ਜੀ ਲੈ ਹੱਥ ਆ ਯਾਰ ਮੁਕਰਨਾ ਵੀ ਨਹੀਂ ਆਉਂਦਾ ਕੈਪਟਨ ਮਿੰਦਰ ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਉਹ ਬਾਜਵਾ ਲਾਲ ਪੱਗ ਬਣ ਕੇ ਬਾਬਾ ਬਕਾਲਾ ਸਾਹਿਬ ਰਖੜਪੁਰ ਨੇ ਮੇਲੇ ਤੇ ਕਹਿੰਦਾ ਸੀ ਅਗਲੇ ਸਾਲ ਸਾਡੀ ਸਰਕਾਰ ਬਣਨੀ ਝੇ ਇਹਦੇ ਪਾ ਕੇ ਰੱਸਾ ਸੀਆਈਏ ਤਰਨਤਾਰਨ ਤਕਰੀਸ ਕੇ ਲੈ ਕੇ ਜਾਵਾਂਗੇ ਮਜੀਠੀ ਹਲਾ ਤੇ ਉਹ ਹੀ ਕਹਿੰਦਾ ਸੀ ਕਹਿੰਦੇ ਮਨੁੱਖੀ ਅਧਿਕਾਰਾਂ ਦੀ ਲੰਗਣਾ ਹੈ ਮੈਂ ਕਿਹਾ ਚਾਹੇ ਇਹੀ ਮਨੁੱਖ ਰਹਿ ਗਏ ਇਸ ਤਾਂ ਡੰਗਰੀਆਂ ਸਾਡਾ ਕੋਈ ਅਧਿਕਾਰ ਨਹੀਂ ਇਹੀ ਰਹਿ ਗਏ ਮਨੁੱਖ ਬਸ ਇਕੱਲੇ ਦਕਰਨਾ ਕਰੋ ਤੁਸੀਂ ਆ ਪੋਸਟਰ ਪੋਸਟਰ ਜੇ ਜਿਹੜੇ ਇਹਨਾਂ ਦੇ ਆ ਜਿਹੜੇ ਫਿਰਦੇ ਨੇ YouTube Facebook ਜਿਹੜੇ ਇਹਨਾਂ ਦਾ ਜਵਾਬ ਜਵਾਬ ਦੇ ਦਿਆ ਕਰੋ ਥੋੜਾ ਕੁ ਕੰਮ ਨਹੀਂ ਇੱਧਰ ਇੱਧਰੋਂ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਐ ਇਹਨਾਂ ਤੋਂ ਕਿਸੇ ਨੂੰ ਪਾਲਾ ਨਹੀਂ ਟੱਪਣ ਦਿੰਦਾ ਮੈਂ ਤੁਸੀਂ ਤੁਸੀਂ ਸਾਥ ਦੇ ਹੋ ਬਸ ਠੀਕ ਹੈ ਨਾ ਦੋਨੇ ਆਸੋ ਪਰਚਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਬੋਲੋ ਸੁਨਹਿਾਰ ਬਹੁਤ ਬਹੁਤ ਧੰਨਵਾਦ ਜਿਉਂਦੇ ਬਸ ਦੇ ਲੋ ਰੱਖੀਆਂ ਕਰੋ ਮਿਲਦੇ ਰਵਾਂਗੇ ਆਉਂਦਿਆ ਆਉਣ ਵਾਲੇ ਦਿਨਾਂ ਚ ਹੋਰ ਵੱਡੇ ਪ੍ਰੋਗਰਾਮ ਕਰਾਂਗੇ ਵੱਡੇ ਐਲਾਨ ਕਰਾਂਗੇ ਔਰ ਜ਼ਿੰਦਗੀ ਨੂੰ ਪਾਰਟੀ ਤੇ ਲੈ ਕੇ ਆਵਾਂਗੇ ਤਿਆਂ ਪੁੱਤਾਂ ਨੂੰ ਨੌਕਰੀਆਂ ਦੇਵਾਂਗੇ ਤੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਉਹਨਾਂ ਦੇ ਵਿੱਚ ਅੱਗਾਂ ਪੁਜਣ ਨਹੀਂ ਦੇਵਾਂਗੇ ਅੱਛਾ ਜਿਹੜਾ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਉਹ ਚ 20 ਪਿੰਡ ਰਾਮਪੁਰਾ ਫੂਲ ਦੇ ਹਲਕੇ ਦੇ ਜਿਹੜੇ ਨੇ ਉਹ ਬਿਲਕੁਲ ਪੰਚਾਇਤਾਂ ਨੇ ਮਤਾ ਪਾਸ ਕਰਕੇ ਦਿੱਤਾ ਕਿ ਸਾਡੇ ਪਿੰਡ ਜਿਹੜੇ ਅਸੀਂ ਆਪ ਰਾਖੀ ਕਰਾਂਗੇ ਪਿੰਡਾਂ ਦੇ ਪਹਿਰੇਦਾਰ ਬਣੋ ਪਿੰਡਾਂ ਦੇ ਚੌਕੀਦਾਰ ਬਣੋ ਕਿਸੇ ਨੇ ਬਾਹਰੋਂ ਆ ਕੇ ਆਪਣੀ ਰੱਖਿਆ ਨਹੀਂ ਕਰਨੀ ਆਪਣੀ ਰੱਖਿਆ ਆਪਾਂ ਨੂੰ ਆਪ ਕਰਨੀ ਪੈਂਦੀ ਹੈ ਸਿਆਣੇ ਕਹਿੰਦੇ ਆ ਰੋਇ ਬਿਨਾ ਤਾਂ ਮਾਂ ਪੇਣੀ ਦੁੱਧ ਪੀਉਂਦੀ ਆਪ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਵੀਰੇ ਇੱਥੇ ਸਾਰੀ ਦੁਨੀਆ ਆਪੋ ਤਾਪੀ ਪਈ ਹੋਈ ਆ ਪਰ ਆਪ ਦੀ ਰੱਖਿਆ ਆਪ ਕਰਾਂਗੇ ਤਾਂ ਆਪਣੀ ਕੌਮ ਜਿਹੜੀ ਹੈ ਜੁਝਾਰੂ ਕੌਮ ਹੈ